ਵਿਰਲਿਆਂ ਨੂੰ ਛੱਡ ਕੇ, ਯਕੀਨ ਜਾਣਿਓ, ਵਿਰਲਿਆਂ ਨੂੰ ਛੱਡ ਕੇ ਆਪਣੇ ਫਰਜ਼ ਭੁੱਲ ਜਾਂਦਾ ਏ ਬੰਦਾ, ਕੋਈ ਅਹੁਦੇ ਤੇ ਚਲਾ ਜਾਏ। ਤੇ ਪਰਿਵਾਰ ਦੇ ਲਈ ਤੇ ਆਪਾਂ ਸਾਰੇ ਦੌੜ ਭੱਜ ਕਰਦੇ ਹਾਂ। ਤੇ ਮਹਾਰਾਜ ਕਹਿੰਦੇ ਆ, ਜਦੋਂ ਗੁਰੂ ਦੀ ਸੰਗਤ, ਗੁਰੂ ਦਾ ਗਿਆਨ ਸੁਣਦਾ ਏ ਨਾ, ਉਦੋਂ ਪਤਾ ਲੱਗਦਾ ਏ ਮੇਰੇ ਫਰਜ਼ ਕੀ ਹੈ। ਅਹੁਦਾ ਮਿਲ ਗਿਆ, ਮੈਂ ਉਹਦੀ ਕੀ ਵਰਤੋਂ ਕਰਨੀ ਹੈ, ਉਹਦਾ ਯੂਜ਼ ਕਿਵੇਂ ਕਰਨਾ ਹੈ, ਕਿਵੇਂ ਮੈਂ ਉਹਨੂੰ ਸਾਧ ਸੰਗਤ ਜੀ ਵਰਤੋਂ ਵਿੱਚ ਲੈ ਕੇ ਆਉਣਾ, ਕੀ ਕਰਨਾ ਹੈ, ਕੁਰਸੀ ਤੇ ਬੈਠ ਕੇ ਮੈਂ ਕੀ ਕਰਨਾ ਹੈ, ਮੇਰਾ ਫਰਜ਼ ਕੀ ਹੈ, ਸਾਧ ਸੰਗਤ ਡਿਊਟੀ ਕੀ ਹੈ। ਸੋ ਇਸ ਤਰੀਕੇ ਦੇ ਨਾਲ ਮਹਾਰਾਜ ਦੀ ਬਾਣੀ 'ਚ ਲਿਖਿਆ ਏ, ਕਹਿੰਦੇ ਜਦੋਂ ਬੰਦੇ ਨੂੰ ਗੁਰੂ ਦੀ ਸੰਗਤ ਹੁੰਦੀ ਹੈ ਨਾ, ਤੇ ਉਹਨੂੰ ਆਪਣੇ ਫਰਜ਼ ਚੇਤੇ ਆ ਜਾਂਦੇ ਆ। ਇੱਥੇ ਮੇਰਾ ਕੀ ਫਰਜ਼ ਹੈ, ਇੱਥੇ ਮੈਂ ਕੀ ਬੋਲਣਾ ਵਾ, ਸਾਧ ਸੰਗਤ ਜੀ, ਇੱਥੇ ਮੈਂ ਕਿਸ ਤਰੀਕੇ ਨਾਲ ਰਹਿਣਾ ਵਾ, ਆਹ ਮੈਂ ਕੀ ਕੰਮ ਕਰਨਾ ਗਾ। ਭਾਵ ਜਿਹੜੀ ਦਿਸ਼ਾ ਹੈ ਉਹ ਸਹੀ ਹੋ ਜਾਂਦੀ ਹੈ, ਮਾਨਸਿਕ ਦਿਸ਼ਾ ਸਹੀ ਹੋ ਜਾਂਦੀ ਹੈ। ਸੋ ਇਸ ਤਰੀਕੇ ਦੇ ਨਾਲ ਫਿਰ ਆਪਣੇ ਫਰਜ਼ਾਂ ਨੂੰ ਵੀ ਜਾਣਦਾ ਹੈ। ਜਿਹਨੇ ਆਪਣੇ ਫਰਜ਼ ਪਛਾਣ ਲਏ, ਉਹਨੇ ਧਰਮ ਪਛਾਣ ਲਿਆ ਹੈ। ਫਰਜ਼ ਹੀ ਧਰਮ ਹੁੰਦੇ ਆ, ਯਾਦ ਰੱਖਿਓ। ਸੋ ਤਾਂ ਕਰਕੇ ਸਾਧ ਕੈ ਸੰਗ ਦ੍ਰਿੜੈ ਸਭ ਧਰਮ, ਸਾਧ ਕੈ ਸੰਗ ਕੇਵਲ ਪਾਰ ਬ੍ਰਹਮ। ਹੁਣ ਜਿਹਨੇ ਆਪਣੇ ਫਰਜ਼ਾਂ ਨੂੰ ਪਛਾਣਿਆ, ਆਪਣੇ ਫਰਜ਼ ਇਮਾਨਦਾਰੀ ਨਾਲ ਨਿਭਾਉਣਾ ਕੀਤੇ ਆ, ਉਹ ਕਿਉਂ ਕੀਤੇ ਆ? ਕਿਉਂਕਿ ਸਾਧ ਕੈ ਸੰਗ ਕੇਵਲ ਪਾਰ ਬ੍ਰਹਮ, ਉਹਨਾਂ ਨੂੰ ਕੇਵਲ ਤੇ ਕੇਵਲ ਪ੍ਰਮਾਤਮਾ ਹੀ ਨਜ਼ਰ ਆਉਂਦਾ ਹੈ। ਸੰਸਾਰ ਦੇ ਵਿੱਚ ਆਹ ਵੱਖਰੀਆਂ ਵੱਖਰੀਆਂ ਸ਼ਕਲਾਂ ਨਜ਼ਰ ਨਹੀਂ ਆਉਂਦੀਆਂ ਭਾਈ, ਵੱਖਰੀਆਂ ਵੱਖਰੀਆਂ ਜਾਤਾਂ ਨਜ਼ਰ ਨਹੀਂ ਆਉਂਦੀਆਂ, ਵੱਖਰੇ ਵੱਖਰੇ ਧਰਮ ਨਜ਼ਰ ਨਹੀਂ ਆਉਂਦੇ। ਸਰਬ ਧਰਮ ਮਹਿ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਇਹ ਗੱਲ ਸਮਝ ਆ ਗਈ। ਵੱਖਰੇ ਵੱਖਰੇ, ਵੱਖਰਾ ਤੇ ਕੁਝ ਵੀ ਨਜ਼ਰ ਨਹੀਂ ਆਉਂਦਾ, ਕੇਵਲ ਪਾਰ ਬ੍ਰਹਮ, ਕੇਵਲ ਪ੍ਰਮਾਤਮਾ ਬੈਠਾ ਨਜ਼ਰ ਆਉਂਦਾ ਹੈ। ਇਹ ਅਵਸਥਾ ਬਣ ਜਾਣੀ ਛੋਟੀ ਗੱਲ ਨਹੀਂ, ਬਹੁਤ ਮਹਾਨ ਗੱਲ ਹੈ, ਵੱਡੀ ਗੱਲ ਹੈ। ਜਿਨ੍ਹਾਂ ਨੇ ਦੇਸ਼ ਕੌਮ ਲਈ ਕੁਰਬਾਨੀਆਂ ਕੀਤੀਆਂ, ਸਾਧ ਸੰਗਤ, ਜਿਨ੍ਹਾਂ ਨੇ ਕੁਝ ਕੀਤਾ ਕੌਮ ਦੇ ਲਈ, ਦੇਸ਼ ਦੇ ਲਈ, ਸਾਧ ਸੰਗਤ ਧਰਮ ਦੇ ਲਈ, ਉਹਨਾਂ ਦੇ ਵਿੱਚ ਆਹ ਖਿਆਲ ਆ ਗਿਆ ਵੀ ਪ੍ਰਮਾਤਮਾ ਬੈਠਾ ਹੈ ਸਾਰਿਆਂ ਦੇ ਵਿੱਚ, ਪਰਮੇਸ਼ਰ ਪ੍ਰਮਾਤਮਾ ਬੈਠਾ ਹੈ। ਤਾਂ ਕਰਕੇ ਆਪਣੇ ਫਰਜ਼ ਸਮਝੇ ਆ ਭਾਈ ਉਹਨਾਂ ਨੇ। ਇਹ ਗੱਲ ਜੇ ਸਾਡੇ ਧਿਆਨ ਵਿੱਚ ਆ ਜਾਏ ਨਾ, ਜ਼ਿਹਨ ਦੇ ਵਿੱਚ ਆ ਜਾਏ, ਸਾਰੀ ਖੇਡ ਜਿਹੜੀ ਖਰਾਬ ਹੋਈ ਪਈ ਹੈ, ਸਾਰੀ ਠੀਕ ਹੋ ਜਾਏਗੀ। ਆ ਸਾਡੀ ਜ਼ਿੰਦਗੀ ਵਾਲੀ ਖੇਡ ਜਿਹੜੀ ਖਰਾਬ ਹੋਈ ਪਈ ਹੈ ਨਾ, ਝਗੜੇ ਝਮੇਲੇ, ਸਾਧ ਸੰਗਤ ਜੀ, ਸਾਡੇ ਜਿਹੜੇ ਚੱਲਦੇ ਆ, ਆਹ ਕੁਰਲਾਹਟ ਹੋਈ ਪਈ ਆ, ਮੱਚੀ ਪਈ ਆ ਕੁਰਲਾਹਟ ਚਾਰੇ ਪਾਸੇ। ਸਾਧ ਸੰਗਤ ਜੀ, ਇਹ ਸਾਰਾ ਕੁਝ ਖਤਮ ਹੋ ਜਾਏਗਾ ਕਦੋਂ? ਜਦੋਂ ਅਸੀਂ ਕੇਵਲ ਪਾਰ ਬ੍ਰਹਮ ਨੂੰ ਸਮਝ ਲਿਆ ਵੀ ਸਾਰੇ ਪਾਸੇ ਕੇਵਲ ਪ੍ਰਮਾਤਮਾ ਹੀ ਹੈ, ਕੇਵਲ ਉਹੀ ਹੈ, ਦੂਜਾ ਤੀਜਾ ਹੈ ਕੋਈ ਨਹੀਂ। ਇਮਾਨਦਾਰੀਆਂ ਸਾਡੇ ਪੱਲੇ ਪੈ ਜਾਣਗੀਆਂ ਭਾਈ।
ਇਮਾਨਦਾਰ ਬਣ ਜਾਂਗੇ ਸਾਰੇ ਆਪਾਂ ਇੱਕ ਦੂਜੇ ਦੇ ਲਈ। ਸਾਧ ਕੈ ਸੰਗ ਕੇਵਲ ਪਾਰ ਬ੍ਰਹਮ। ਮਹਾਰਾਜ ਕਹਿੰਦੇ ਆ, ਗੁਰੂ ਦੇ ਗਿਆਨ ਤੋਂ ਬਿਨਾਂ, ਗੁਰੂ ਦੀ ਸੰਗਤ ਤੋਂ ਬਿਨਾਂ ਇਹ ਗੱਲ ਸਮਝ ਵਿੱਚ ਨਹੀਂ ਆਉਂਦੀ। ਤੇ ਜੇ ਇਹ ਗੱਲ ਸਮਝ ਵਿੱਚ ਨਹੀਂ ਆਈ, ਜੇ ਇਹ ਗੱਲ ਨਾ ਸਮਝੀ ਵੀ ਪਰਮਾਤਮਾ ਹੀ ਆ ਚਾਰੇ ਪਾਸੇ, ਤਾਂ ਫਰਜ਼ ਵੀ ਬੰਦਾ ਭੁੱਲ ਜਾਂਦਾ ਏ, ਭੁੱਲ ਜਾਂਦਾ ਏ ਆਪਣੇ ਧਰਮ ਨੂੰ, ਆਪਣੇ ਫਰਜ਼ ਨੂੰ। ਸਾਧ ਸੰਗਤ, ਜੇ ਇਹ ਗੱਲ ਨਾ ਪਕੜ ਵਿੱਚ ਆਈ ਕਿ ਪਰਮੇਸ਼ਰ ਚਾਰੇ ਪਾਸੇ ਹੈ, ਸਾਧ ਸੰਗਤ ਜੀ, ਤਾਂ ਫਿਰ ਆਤਮਿਕ ਟਿਕਾਣਾ ਵੀ ਨਹੀਂ ਹੋਏਗਾ। ਸਾਧ ਸੰਗਤ ਜੀ, ਉੱਚਾ ਮਰਤਬਾ ਵੀ ਨਹੀਂ ਹੋਏਗਾ। ਔਰ ਸਾਧ ਸੰਗਤ, ਜੇ ਇਹ ਗੱਲ ਭੁੱਲ ਗਿਆ ਏ ਕਿ ਪਰਮੇਸ਼ਰ ਪਰਮਾਤਮਾ ਸਾਰੇ ਪਾਸੇ ਹੈ, ਸਾਧ ਸੰਗਤ ਜੀ, ਤਾਂ ਫਿਰ ਮਹਾਰਾਜ ਕਹਿੰਦੇ ਆ, ਕਹਿੰਦੇ ਹਉਮੈ ਵੀ ਨਹੀਂ ਤਿਆਗੀ ਜਾਏਗੀ, ਅਪਣੱਤ ਨਹੀਂ ਤਿਆਗੀ ਜਾਏਗੀ, ਹਉਮੈ ਜਿਹੜੀ ਹੈ ਉਹ ਨਹੀਂ ਛੱਡੀ ਜਾਏਗੀ। ਇਸ ਕਰਕੇ ਇਹ ਤੇ ਤਾਂ ਛੱਡੀ ਜਾਏਗੀ ਜੇ ਅਸੀਂ ਸਮਝ ਲਿਆ ਵੀ ਸਾਰਿਆਂ ਵਿੱਚ ਉਹੀ ਬੈਠਾ ਏ, ਪਰਮੇਸ਼ਰ ਬੈਠਾ ਏ, ਪਰਮਾਤਮਾ ਬੈਠਾ ਏ। ਸਾਧ ਸੰਗਤ ਜੀ, ਤਾਂ ਮਨੁੱਖ ਹਰ ਮੋੜ ਤੇ ਇਮਾਨਦਾਰ ਹੋਏਗਾ, ਫਿਰ ਜ਼ਿੰਦਗੀ ਸਫਲ ਹੋਏਗੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਹੋਈਆਂ ਤਮਾਮ ਭੁੱਲਾਂ ਦੀ ਖਿਮਾ ਸੰਗਤ ਸਤਿਗੁਰੂ ਬਖਸ਼ਣ ਯੋਗ ਹੈ। ਬੁਲਾਓ ਫਤਿਹ, ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ, ਸਹਿ ਸੇਤੀ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਸ਼ਬਦੋ ਤਾ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਹੇ ਮਨ ਮੇਰਿਆ, ਤੂੰ ਸਦਾ ਰਹੋ ਹਰਿ ਨਾਲੇ, ਹਰਿ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ। ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ।